ਅੰਮ੍ਰਿਤ ਛਕਣ ਤੋਂ ਬਾਅਦ ਸਿੰਘਾਂ ਦਾ ਦਾੜ੍ਹੀ ਕਾਲੀ ਕਰਨੀ ਜਾਂ ਦਾੜ੍ਹੀ ਦੇ ਵਿੱਚ ਕਰਲਿੰਗ ਪਵਾਉਣਾ।
ਉਹਨਾਂ ਨੂੰ ਕੱਟਣਾ, ਉਹਨਾਂ ਨੂੰ ਸਾੜਨਾ, ਉਹਨਾਂ ਨੂੰ ਘਸਾਣਾ, ਉਹਨਾਂ ਨੂੰ ਪੁੱਟਣਾ। ਕਈ ਇੱਦਾਂ ਪੁੱਟ ਲੈਂਦੇ ਆ, ਕਈ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਆ, ਹਨਾ, ਕਈ ਘਸਾ ਦਿੰਦੇ ਆ। ਇਹ ਹਰ ਤਰੀਕੇ ਦੇ ਨਾਲ ਨਜਾਇਜ਼ ਹੈ ਜੀ। ਕੀ ਕੀ ਕਰਾਂਗੇ ਆਪਾਂ? ਇਹ ਤਾਂ ਮੂੰਹ ਕਾਲਾ ਕਰਨ ਵਾਲੀ ਗੱਲ ਹੈ ਜੀ, ਸਿੱਧੀ ਗੱਲ ਹੈ। ਬਹੁਤ ਬੰਦਿਆਂ ਨੂੰ ਇਹ ਜਿਹੜਾ ਤੁਸੀਂ ਬਚਨ ਕੀਤਾ, ਗੁੱਸਾ ਲੱਗਦਾ ਇਹਨਾਂ ਗੱਲ। ਜਿਹੜਾ ਬੰਦਾ ਆਪਣਾ ਹਜੇ ਵੀ ਇਹ ਦਿਖਾਣਾ ਚਾਹੁੰਦਾ ਮੈਂ ਜਵਾਨ ਤੁਰਿਆ ਫਿਰਦਾ, ਕਿਤੇ ਨਾ ਕਿਤੇ ਉਹਦੇ ਮਨ ਵਿੱਚ ਕੋਈ ਵਿਕਾਰ ਹੈ। ਦੇਖੋ ਜੀ, ਜਿਹੜੀ ਅੰਮ੍ਰਿਤ ਛਕਣ ਤੋਂ ਬਾਅਦ ਕੇਸ ਨੇ ਨਾ ਜਿਹੜੇ, ਇਹਨਾਂ ਦੀ ਪੂਰਨ ਮੁਕੰਮਲ ਤੌਰ ਤੇ ਸੰਭਾਲ ਕਰਨੀ। ਜਿਸ ਕਰਮ ਦੇ ਨਾਲ ਕੇਸਾਂ ਦੀ ਬੇਅਦਬੀ ਹੋਵੇ, ਜਾਣੀ ਕੇਸ ਕਮਜ਼ੋਰ ਹੋਣ, ਭਾਵੇਂ ਉਹ ਇਕੱਲਾ ਕੱਟਣਾ ਨਹੀਂ, ਉਹਨਾਂ ਨੂੰ ਕੱਟਣਾ, ਉਹਨਾਂ ਨੂੰ ਸਾੜਨਾ, ਉਹਨਾਂ ਨੂੰ ਘਸਾਣਾ, ਉਹਨਾਂ ਨੂੰ ਪੁੱਟਣਾ। ਕਈ ਇੱਦਾਂ ਪੁੱਟ ਲੈਂਦੇ ਆ, ਕਈ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਆ, ਹਨਾ, ਕਈ ਘਸਾ ਦਿੰਦੇ ਆ। ਇਹ ਹਰ ਤਰੀਕੇ ਦੇ ਨਾਲ ਨਜਾਇਜ਼ ਹੈ ਜੀ। ਦੂਜੀ ਰਹੀ ਕੇਸਾਂ ਨੂੰ ਕਾਲੇ ਕਰਨ ਦੀ ਗੱਲ, ਕੀ ਕੀ ਕਰਾਂਗੇ ਆਪਾਂ? ਇਹ ਤਾਂ ਮੂੰਹ ਕਾਲਾ ਕਰਨ ਵਾਲੀ ਗੱਲ ਹੈ ਜੀ, ਸਿੱਧੀ ਗੱਲ ਹੈ। ਬਹੁਤ ਬੰਦਿਆਂ ਨੂੰ ਇਹ ਜਿਹੜਾ ਤੁਸੀਂ ਬਚਨ ਕੀਤਾ, ਗੁੱਸਾ ਲੱਗਦਾ ਇਹਨਾਂ ਗੱਲਾਂ ਦਾ, ਪਰ ਆਪਣੀ ਉਮਰ ਨੂੰ ਲੁਕਾਉਣ ਵਾਲੀ ਗੱਲ ਹੈ। ਕਹਿੰਦੇ ਜਿਹੜਾ ਬੰਦਾ ਦਾੜ੍ਹੀ ਕਾਲੀ ਕਰਦਾ, ਇਹਦਾ ਮਤਲਬ ਹਜੇ ਸੰਤੁਸ਼ਟ ਨਹੀਂ ਹੋਇਆ ਭੋਗਾਂ ਤੋਂ, ਹਜੇ ਵਿਕਾਰ ਲਈ ਫਿਰਦਾ ਮਨ। ਮਹਾਂਪੁਰਸ਼ ਗੁਰਮੁਖ ਗੁਰਮਤਿ ਦੀ ਭਾਸ਼ਾ 'ਚ ਚਿੱਟੇ ਕੇਸਾਂ ਨੂੰ ਹੀਰਾ ਕਹਿੰਦੇ ਆ। ਜਿਹੜਾ ਬੰਦਾ ਆਪਣਾ ਹਜੇ ਵੀ ਇਹ ਦਿਖਾਣਾ ਚਾਹੁੰਦਾ ਮੈਂ ਜਵਾਨ ਤੁਰਿਆ ਫਿਰਦਾ, ਕਿਤੇ ਨਾ ਕਿਤੇ ਉਹਦੇ ਮਨ ਵਿੱਚ ਕੋਈ ਵਿਕਾਰ ਹੈ। ਸਰਦਾਰ ਨਰਿੰਦਰ ਸਿੰਘ ਕਪੂਰ ਉੱਘੇ ਫਿਲਾਸਫਰ ਹੈ, ਹਨਾ, ਉਹਨਾਂ ਨੇ ਇੱਕ ਥਾਂ ਇਹ ਗੱਲ ਕਹੀ। ਉਹ ਕਹਿੰਦੇ ਜਿਹੜਾ ਬੰਦਾ ਦਾੜ੍ਹੀ ਕਾਲੀ ਕਰਦਾ, ਇਹਦਾ ਮਤਲਬ ਹਜੇ ਸੰਤੁਸ਼ਟ ਨਹੀਂ ਹੋਇਆ ਭੋਗਾਂ ਤੋਂ, ਹਜੇ ਵਿਕਾਰ ਲਈ ਫਿਰਦਾ ਮਨ ਵਿੱਚ ਵੀ ਮੈਨੂੰ ਬੜਾ ਕੋਈ ਦੇਖੇ, ਪਸੰਦ ਕਰੇ ਮੈਨੂੰ। ਅਸੀਂ ਤੇ ਆਪਣੇ ਗੁਰੂ ਨੂੰ ਦਿਖਾਣਾ, ਤੇ ਜੇ ਉਹ ਸਾਡੇ ਦਾੜ੍ਹਾ ਚਿੱਟਾ ਆ ਗਿਆ ਤੇ ਫੇਰ ਕੀ? ਇਤਿਹਾਸ 'ਚ ਤੇ ਆਉਂਦਾ ਇੱਕ ਸਿੱਖ ਦੇ ਚਿੱਟਾ ਆਉਂਦਾ ਸੀ ਕੇਸ 'ਚ, ਤੁਸੀਂ ਵੀ ਪੜ੍ਹੇ ਲਿਖੇ ਹੋ। ਮਹਾਰਾਜ ਉਹਦੇ ਵੱਲ ਦੇਖੀ ਗਏ, ਬੜਾ ਸੋਹਣਾ ਲੱਗਿਆ। ਅਗਲੇ ਦਿਨ ਉਹਨੇ ਦੇਖਿਆ, ਮਹਾਰਾਜ ਨੇ ਮੈਨੂੰ ਬੜਾ ਸੋਹਣਾ ਦੇਖਿਆ, ਇੱਕ ਸ਼ੀਸ਼ੇ 'ਚ ਦੇਖਿਆ, ਇੱਕ ਕੇਸ ਚਿੱਟਾ ਸੀ, ਉਹਨੇ ਪੁੱਟਤਾ। ਅਗਲੇ ਦਿਨ ਗੁਰੂ ਜੀ ਨੇ ਵੇਖਿਆ ਹੀ ਨਹੀਂ ਉਹਦੇ ਵੱਲ, ਗੁਰੂ ਗੋਬਿੰਦ ਸਿੰਘ ਜੀ ਨੇ। ਉਹਨੇ ਆਖਿਆ, ਜੀ ਮਹਾਰਾਜ ਤੁਸੀਂ ਕੱਲ੍ਹ ਤੇ ਮੈਨੂੰ ਬੜਾ ਦੇਖ ਰਹੇ ਸੀ, ਅੱਜ ਕਿਉਂ ਨਹੀਂ ਦੇਖਿਆ? ਗੁਰੂ ਜੀ ਨੇ ਆਖਿਆ, ਤੇਰੇ ਹੀਰਾ ਸੀ। ਹੀਰੇ ਕਹਿੰਦੇ ਆ, ਮਹਾਂਪੁਰਸ਼ ਗੁਰਮੁਖ ਗੁਰਮਤਿ ਦੀ ਭਾਸ਼ਾ 'ਚ ਚਿੱਟੇ ਕੇਸਾਂ ਨੂੰ ਹੀਰਾ ਕਹਿੰਦੇ ਆ। ਜਿਹੜੇ ਕਿਤੇ ਮਹਾਂਪੁਰਸ਼ ਰੱਬ ਦੇ ਪਿਆਰਿਆਂ ਦੀ, ਗੁਰਸਿੱਖਾਂ ਦੀ ਸੰਗਤ 'ਚ ਰਹਿੰਦੇ, ਉਹ ਜਦੋਂ ਕੇਸ ਆਪਣੇ ਵਾਹੁੰਦੇ ਆ, ਥੱਲੇ ਕੱਪੜਾ ਰੱਖਦੇ ਆ ਜੀ। ਇੱਕ ਵੀ ਕੇਸ ਮੇਰੇ ਸਾਡੇ ਖੁਦ ਦੇ, ਮੈਂ ਇਦਾਂ ਹੀ ਕਰਦਾ, ਇੱਕ ਵੀ ਕੇਸ ਜੇ ਕਿਤੇ ਡਿੱਗ ਜੇ ਆਪਣਾ ਚੁੱਕ ਕੇ ਜੇਬ 'ਚ ਪਾਈਦਾ, ਜਿੱਥੇ ਕੇਸ ਹੋਣ ਉੱਥੇ ਰੱਖੀਦਾ। ਆਉਣ ਵਾਲੇ ਸਮੇਂ ਵਿੱਚ ਇਹ ਚੀਜ਼ਾਂ ਆ ਰਹੀਆਂ ਨੇ।
ਦਾੜ੍ਹੀ ਕਾਲੀ ਕਰਨ ਦਾ ਕਾਰਨ ਇਕੱਲਾ ਚਿੱਟੇ ਵਾਲ ਆਉਣੇ ਜਾਂ ਚਿੱਟੀ ਦਾੜ੍ਹੀ ਹੋ ਜਾਣਾ, ਇਹੀ ਕਾਰਨ ਮੰਨਦੇ ਹੋ ਜਾਂ ਹੋਰ ਹੋਰ ਕਾਰਨਾਂ ਕਰਕੇ ਵੀ ਕੋਈ ਕਾਲੀ ਕੀਤੀ ਜਾਂਦੀ ਹੈ ਦਾੜ੍ਹੀ ਕੁਝ ਲੋਕਾਂ ਵੱਲੋਂ?
ਤੁਹਾਡਾ ਕੀ ਮੰਨਣਾ ਵੀ ਹੋਰ ਕਿਹੜੇ ਕਾਰਨ ਹੋ ਸਕਦੇ?
ਕਿਸੇ ਦੀ ਜਿਵੇਂ ਕੱਕੇ ਵਾਲ ਹੋ ਜਾਣਾ, ਇਸ ਤਰ੍ਹਾਂ ਦੀਆਂ ਕੋਈ ਚੀਜ਼ਾਂ ਵੀ ਨਜ਼ਰ ਆਉਂਦੀਆਂ ਜਾਂ ਇਕੱਲਾ ਚਿੱਟਿਆਂ ਵਾਲਾਂ ਕਰਕੇ ਕੀਤੀ ਜਾਂਦੀ ਹੈ?
ਮੇਰਾ ਤਾਂ ਇਹੀ ਮੰਨਣਾ ਹੈ ਜੀ। ਮਤਲਬ ਭਾਵੇਂ ਉਹ ਲਾਲ ਆ ਜਾਣ, ਕਈ ਸਾਡੇ ਸਿੰਘ ਆ ਉਹਨਾਂ ਦੇ ਭੂਰੇ ਜਿਹੇ ਕੇਸ ਆ ਜਾਂਦੇ ਹਨ, ਤੇ ਫਿਰ ਕੀ ਹੈ ਜੇ ਇਸ ਤਰ੍ਹਾਂ ਦੀ ਹੋਵੇ ਦਵਾਈ ਆਉਂਦੀ ਹੈ, ਇਸ ਤਰ੍ਹਾਂ ਹਾਰਮੋਨ ਚੇਂਜ ਹੁੰਦੇ ਆ, ਉਹ ਸੈੱਟ ਹੋ ਜਾਂਦੇ ਆ, ਕੋਈ ਗੱਲ ਨਹੀਂ। ਸਾਡੇ ਇੱਕ ਸਿੰਘ ਦੇ ਭੂਰੇ ਜਿਹੇ ਕੇਸ ਆ ਗਏ ਸੀ, ਹਨਾ, ਉਹਨੇ ਦਵਾਈ ਖਾਧੀ, ਉਹ ਬਿਲਕੁਲ ਕਾਲੇ ਆ ਗਏ, ਜਵਾਨ ਸੀਗਾ। ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹਦੇ ਲਈ ਮੈਡੀਕਲ ਸਹੂਲਤ ਲਈ ਜਾ ਸਕਦੀ।